ਮੇਰੀ ਅੱਜ ਦੀ ਕਵਿਤਾ ਦਾ ਸਿਰਲੇਖ ਹੈ ਫ਼ਰਜ਼ਾਂ ਦੀਆਂ ਤੰਦ ਤਾਣੀਆਂ। ਦਬਿਆ ਦਬਿਆ ਜਿਹਾ ਵਧ ਰਿਹਾ ਹਾਂ, ਦਬਿਆ ਦਬਿਆ ਜਿਹਾ ਵਧ ਰਿਹਾ ਹਾਂ ਅੱਗੇ ਆਉਣ ਵਾਲੇ ਸਮੇਂ ਲਈ। ਬਹੁਤ ਕੁਝ ਸੁਣਿਆ ਤੇ ਬਹੁਤ ਕੁਝ ਮਹਿਸੂਸ ਕਰਕੇ ਅਣਕਿਹਾ, ਬਹੁਤ ਕੁਝ ਸੁਣਿਆ ਤੇ ਬਹੁਤ ਕੁਝ ਮਹਿਸੂਸ ਕਰਕੇ ਅਣਕਿਹਾ, ਜਿਸ ਵਿੱਚ ਸੀ ਅੰਤਾਂ ਦੀ ਨਫ਼ਰਤ ਤੇ ਛੁਟਕੂ ਜਿਹਾ ਪਿਆਰ, ਅਣਗਿਣਤ ਜ਼ਿੰਮੇਵਾਰੀਆਂ ਤੇ ਹਮਸਫ਼ਰ ਦੇ ਹਾਸੇ ਦੀ ਫੁਹਾਰ, ਮੌਸਮਾਂ ਦਾ ਤਕਾਜ਼ਾ ਤੇ ਆਪਣੇ ਉਦੇਸ਼ ਲਈ ਤਿਆਰ, ਜਿਸ ਵਿੱਚ ਸੀ ਸ਼ਾਮਲ ਸੁਲਝੀ ਹੋਈ ਪਤਨੀ ਤੇ ਅਣਥੱਕ ਮਾਂ ਦੀ ਨੁਹਾਰ। ਕਾਫ਼ੀ ਕੁਝ ਨਿਪਟ ਲਿਆ, ਕਾਫ਼ੀ ਕੁਝ ਨਿਪਟ ਲਿਆ ਤੇ ਬਾਕੀ ਵਿੱਚ ਕਤਾਰ। ਮੰਗਾਂ ਰੱਬ ਤੋਂ ਇਹੀ ਸ਼ਾਲਾ, ਜੇ ਜ਼ਿੰਦਗੀ ਦੇਵੇ ਦਿਹਾੜੇ ਚਾਰ। ਮੰਗਾਂ ਰੱਬ ਤੋਂ ਇਹੀ ਸ਼ਾਲਾ, ਜੇ ਜ਼ਿੰਦਗੀ ਦੇਵੇ ਦਿਹਾੜੇ ਚਾਰ। ਸੁਲਝ ਲਈਏ ਫ਼ਰਜ਼ਾਂ ਦੀਆਂ ਤੰਦ ਤਾਣੀਆਂ, ਸੁਲਝ ਲਈਏ ਫ਼ਰਜ਼ਾਂ ਦੀਆਂ ਤੰਦ ਤਾਣੀਆਂ ਤੇ ਜ਼ਿੰਮੇਵਾਰੀਆਂ ਬੇਸ਼ੁਮਾਰ। ਭੁੱਲ ਕੇ ਬੀਤਿਆ ਵਕਤ ਉਦਾਸਿਆ, ਭੁੱਲ ਕੇ ਬੀਤਿਆ ਵਕਤ ਉਦਾਸਿਆ, ਜ਼ਿੰਦਗੀ ਜਿਈਏ ਖੁਸ਼ਗਵਾਰ, ਜਿਸ ਵਿੱਚ ਹੱਸਦਾ ਵਸਦਾ ਵੇਖੀਏ ਬੱਚਿਆਂ ਦਾ ਸੋਹਣਾ ਪਰਿਵਾਰ। ਜਿਹਨੂੰ ਨਜ਼ਰ ਕਿਸੇ ਦੀ ਲੱਗ ਨਾ ਜਾਵੇ, ਸਦਾ ਭਲੀ ਕਰੇ ਕਰਤਾਰ। ਜਿਹਨੂੰ ਨਜ਼ਰ ਕਿਸੇ ਦੀ ਲੱਗ ਨਾ ਜਾਵੇ, ਸਦਾ ਭਲੀ ਕਰੇ ਕਰਤਾਰ, ਸਦਾ ਭਲੀ ਕਰੇ ਕਰਤਾਰ। ਧੰਨਵਾਦ।